ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਆਓ ਦੁਪਹਿਰ ਦੇ ਵਚਨ ਦੇ ਲਈ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ, ਤੁਹਾਡੇ ਨਾਮ ਦੀ ਮਹਿਮਾ ਤੇ ਵਡਿਆਈ ਕਰਦੇ ਹਾਂ। ਮੇਰੇ ਜ਼ਿੰਦਾ ਜਲਾਲੀ ਖੁਦਾਵੰਦ ਜੀ, ਤੁਸੀਂ ਸਵੇਰ ਤੋਂ ਲੈ ਕੇ ਹੁਣ ਤੱਕ ਸਾਨੂੰ ਸੰਭਾਲ ਕੇ ਰੱਖਿਆ, ਜਿਉਂਦੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ। ਮੇਰੇ ਮਹਾਨ ਪਰਮੇਸ਼ਵਰ ਜੀ, ਤੁਸੀਂ ਸਾਨੂੰ ਹੁਣ ਤੱਕ ਖੁਦਾਵੰਦ ਜੀ, ਪ੍ਰਭੂ ਜੀ, ਤੁਹਾਡੇ ਸਵਰਗੀ ਦੂਤਾਂ ਨੇ ਸਾਨੂੰ ਇਰਦ ਗਿਰਦ ਤੋਂ ਘੇਰੀ ਰੱਖਿਆ ਖੁਦਾਵੰਦ ਜੀ, ਔਰ ਸਾਨੂੰ ਹਰ ਇੱਕ ਐਕਸੀਡੈਂਟ, ਦੁਰਘਟਨਾ ਤੋਂ ਬਚਾ ਕੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਬਾਹਰ ਆਉਣ ਜਾਣ ਵਿੱਚ ਸਾਡੀ ਮਦਦ, ਸਹਾਇਤਾ, ਅਗਵਾਈ ਕੀਤੀ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਕਿ ਤੁਸੀਂ ਸਾਡੇ ਹੱਥਾਂ ਦੇ ਕੰਮਾਂ ਤੇ ਸਾਨੂੰ ਬਰਕਤ, ਆਸ਼ੀਸ਼ ਦਿੱਤੀ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਕਿ ਤੁਸੀਂ ਹੁਣ ਤੱਕ ਸਾਡੇ ਘਰਾਂ ਪਰਿਵਾਰਾਂ ਨੂੰ ਆਪਣੀ ਦਇਆ ਵਿੱਚ ਢੱਕ ਕੇ ਰੱਖਿਆ। ਔਰ ਸੱਚਮੁੱਚ ਪਰਮੇਸ਼ਵਰ ਜੀ, ਤੁਹਾਡਾ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਹੱਥਾਂ ਦੇ ਕੰਮਾਂ ਤੇ ਬਰਕਤ, ਆਸ਼ੀਸ਼ ਦਿੱਤੀ ਔਰ ਸਾਡੇ ਹੱਥਾਂ ਦੇ ਕੰਮਾਂ ਨੂੰ ਤੁਸੀਂ ਆਪਣੇ ਹੱਥਾਂ ਵਿੱਚ ਲੈ ਕੇ ਪੂਰਾ ਕੀਤਾ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ, ਤੁਸੀਂ ਸਾਨੂੰ ਤੰਦਰੁਸਤੀ ਵਾਲਾ ਜੀਵਨ ਦਿੱਤਾ ਔਰ ਸੱਚਮੁੱਚ ਤੁਸੀਂ ਸਾਡੇ ਸਰੀਰ ਨੂੰ ਬਲ ਦਿੱਤਾ। ਪਰਮੇਸ਼ਵਰ ਜੀ, ਇਸ ਵੱਡੇ ਬਲ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਔਰ ਪ੍ਰਭੂ ਜੀ, ਅੱਜ ਦੇ ਵਚਨ ਦੇ ਲਈ ਪ੍ਰਾਰਥਨਾ ਕਰਦੇ ਹਾਂ। ਖੁਦਾਵੰਦ ਜੀ, ਅੱਜ ਜਿਹੜਾ ਵੀ ਵਚਨ ਹੋਵੇ ਮੇਰੇ ਮਹਾਨ ਪਰਮੇਸ਼ਵਰ ਜੀ, ਪ੍ਰਭੂ ਜੀ, ਉਹ ਵਚਨ ਸਾਡੀਆਂ ਦਿਲਾਂ ਦੀਆਂ ਤਖਤੀਆਂ ਤੇ ਲਿਖਿਆ ਜਾਵੇ ਖੁਦਾਵੰਦ ਜੀ। ਔਰ ਪ੍ਰਭੂ ਜੀ, ਵਚਨ ਦੇ ਪੜ੍ਹੇ ਸੁਣੇ ਜਾਣ ਤੇ ਸਾਨੂੰ ਆਸ਼ੀਸ਼ ਔਰ ਬਰਕਤ ਮਿਲੇ। ਖੁਦਾਵੰਦ ਜੀ, ਇਹ ਵਚਨ ਸਾਡੀਆਂ ਜ਼ਿੰਦਗੀਆਂ ਨੂੰ ਬਦਲਣ ਦੇ ਲਈ ਹੋਵੇ ਮੇਰੇ ਖੁਦਾਵੰਦ ਜੀ। ਔਰ ਸੱਚਮੁੱਚ ਪ੍ਰਭੂ ਜੀ, ਵੈਰੀ ਦੀ ਕੋਈ ਵੀ ਸ਼ਕਤੀ ਇਸ ਵਚਨ ਨੂੰ ਸਾਡੀਆਂ ਜ਼ਿੰਦਗੀਆਂ 'ਚੋਂ ਚੁਰਾਣੇ ਨਾ ਪਾਏ। ਮੇਰੇ ਮਹਾਨ ਪਰਮੇਸ਼ਵਰ ਜੀ, ਇਹ ਸਾਰੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ।
ਆਓ ਅੱਜ ਦੇ ਵਚਨ ਦੇ ਵਿੱਚ ਜਾਣਦੇ ਹਾਂ। ਅੱਜ ਦਾ ਵਚਨ ਯੋਹੰਨਾ 15 ਅਧਿਆਇ ਦੀ 22 ਨੰਬਰ ਆਇਤ। ਜੇਕਰ ਮੈਂ ਨਾ ਆਇਆ ਹੁੰਦਾ ਅਤੇ ਇਸ ਦੁਨੀਆ ਦੇ ਲੋਕਾਂ ਨਾਲ ਗੱਲ ਨਾ ਕੀਤੀ ਹੁੰਦੀ ਤਾਂ ਉਹ ਪਾਪਾਂ ਦੇ ਦੋਸ਼ੀ ਨਾ ਹੁੰਦੇ। ਹੁਣ ਮੈਂ ਉਹਨਾਂ ਨੂੰ ਕਿਹਾ ਹੈ, ਹੁਣ ਉਹਨਾਂ ਕੋਲ ਆਪਣੇ ਪਾਪਾਂ ਲਈ ਕੋਈ ਬਹਾਨਾ ਨਹੀਂ ਹੈ। ਹਾਲੇਲੂਇਆ। ਅੱਜ ਦੇ ਵਚਨ ਦੇ ਵਿੱਚ ਪਰਮੇਸ਼ਵਰ ਸਾਨੂੰ ਆਖਦੇ, ਪ੍ਰਭੂ ਯੀਸ਼ੂ ਮਸੀਹ ਕਹਿੰਦੇ ਆ ਕਿ ਜੇਕਰ ਮੈਂ ਧਰਤੀ ਤੇ ਨਾ ਆਇਆ ਹੁੰਦਾ ਤੇ ਕਹਿੰਦੇ ਕਿ ਇਹ ਸਾਰੇ ਦੇ ਸਾਰੇ ਜਿਹੜੇ ਲੋਕ ਆ, ਦੁਨੀਆ ਦੇ ਜਿੰਨੇ ਵੀ ਲੋਕ ਆ, ਪਰਮੇਸ਼ਵਰ ਕਹਿੰਦੇ ਕਿ ਇਹ ਆਪਣੇ ਪਾਪ ਜਿਹੜੇ ਕਰ ਰਹੇ ਸੀਗੇ, ਇਹਨਾਂ ਨੇ ਜੋ ਵੀ ਪਾਪ ਕੀਤੇ, ਉਹਨਾਂ ਦੇ ਵਿੱਚ ਇਹ ਦੋਸ਼ੀ ਨਾ ਪਾਏ ਜਾਂਦੇ। ਯਾਨੀ ਕਿ ਕੋਈ ਵੀ ਪਾਪ ਜਿਹੜਾ ਆ ਉਹ ਇਹਨਾਂ ਨੂੰ ਦੋਸ਼ੀ ਨਾ ਠਹਿਰਾਉਂਦਾ। ਅਗਰ ਪਰਮੇਸ਼ਵਰ ਕਹਿੰਦੇ ਕਿ ਪ੍ਰਭੂ ਯੀਸ਼ੂ ਮਸੀਹ ਕਹਿੰਦੇ ਕਿ ਮੈਂ ਨਾ ਆਇਆ ਹੁੰਦਾ, ਪ੍ਰਭੂ ਯੀਸ਼ੂ ਮਸੀਹ ਕਹਿੰਦੇ ਕਿ ਹੁਣ ਮੈਂ ਆਇਆ ਧਰਤੀ ਤੇ, ਕਹਿੰਦੇ ਕਿ ਮੈਂ ਆਇਆ ਇਹਨਾਂ ਲੋਕਾਂ ਦੇ ਕੋਲ, ਕਹਿੰਦੇ ਇਸ ਦੁਨੀਆ ਦੇ ਲੋਕਾਂ ਦੇ ਨਾਲ ਕਹਿੰਦੇ ਗੱਲ ਕੀਤੀ, ਕਹਿੰਦੇ ਮੈਂ ਪਰਮੇਸ਼ਰ ਕਹਿੰਦੇ, ਹੁਣ ਮੈਂ ਉਹਨਾਂ ਨੂੰ ਕਿਹਾ, ਹੁਣ ਉਹਨਾਂ ਕੋਲ ਆਪਣੇ ਪਾਪਾਂ ਲਈ ਕੋਈ ਬਹਾਨਾ ਨਹੀਂ ਆ। ਕਹਿਣ ਦਾ ਭਾਵ ਕਿ ਪ੍ਰਭੂ ਯੀਸ਼ੂ ਮਸੀਹ ਜਦੋਂ ਧਰਤੀ 'ਤੇ ਨਹੀਂ ਆਏ ਸੀਗੇ, ਪਰ ਬਹੁਤ ਸਾਰੇ ਨਬੀ ਆਏ ਸੀ। ਬਹੁਤ ਸਾਰੇ ਨਬੀਆਂ ਨੇ ਇਹ ਗੱਲ ਕਹੀ ਕਿ ਯਹੋਵਾ ਪਰਮੇਸ਼ਵਰ ਸਾਨੂੰ ਕੀ ਦੱਸਦਾ। ਜਿਵੇਂ ਮੂਸਾ ਨੇ ਜੋ ਪਰਮੇਸ਼ਰ ਦੇ ਨਾਲ ਵਫਾਦਾਰੀ ਕੀਤੀ ਸੀਗੀ ਅਤੇ ਪਰਮੇਸ਼ਰ ਨੇ ਇੱਕ ਵਿਵਸਥਾ ਦਿੱਤੀ ਸੀਗੀ, 10 ਹੁਕਮ ਜਿਹੜੇ ਦਿੱਤੇ ਸੀਗੇ, ਅਤੇ 10 ਹੁਕਮਾਂ ਦੇ ਵਿੱਚ ਆਪਾਂ ਸਾਰੇ ਜਾਣਦੇ ਕਿ ਕੀ ਕੁਛ ਆਉਂਦਾ ਆ। ਅਤੇ ਬਹੁਤ ਸਾਰੇ ਲੋਕ ਅਜਿਹੇ ਸੀਗੇ ਜੋ ਵਿਸ਼ਵਾਸ ਹੀ ਨਹੀਂ ਸੀ ਕਰਦੇ, ਜੋ ਮੂਸਾ 'ਤੇ ਵਿਸ਼ਵਾਸ ਹੀ ਨਹੀਂ ਸੀ ਕਰਦੇ, ਉਹ ਪਰਖਦੇ ਰਹਿੰਦੇ ਸੀਗੇ। ਜਦੋਂ ਉਹ 40 ਸਾਲ ਦੇ ਜਿਹੜਾ ਉਹਨਾਂ ਦਾ ਸਫ਼ਰ ਸੀ ਜੰਗਲ ਦੇ ਵਿੱਚ, ਉਹਨਾਂ ਦੀ ਜਿਹੜੀ ਕੁੜਨ ਦੇ ਕਰਕੇ, ਉਹਨਾਂ ਦੀ ਕੁੜਕੜਾਹਨ ਸੀਗੀ ਜਿਹੜੀ, ਉਹ ਇੱਕ ਕੁੜਦੇ ਸੀਗੇ ਇੱਕ ਦੂਜੇ ਦੇ ਖਿਲਾਫ, ਮੂਸਾ ਦੇ ਖਿਲਾਫ। ਉਸ ਕੁੜਨ ਦੇ ਕਰਕੇ ਉਹਨਾਂ ਦਾ ਜਿਹੜਾ ਜੰਗਲ ਦਾ ਸਫ਼ਰ ਸੀਗਾ ਉਹ 40 ਸਾਲ ਦਾ ਹੋ ਗਿਆ। ਉਹ ਇੱਕ ਦੂਜੇ ਨਾਲ ਵੈਰ ਵਿਰੋਧ ਰੱਖਣ ਲੱਗੇ। ਉਹਨਾਂ ਨੂੰ ਪਰਮੇਸ਼ਰ 'ਤੇ ਭਰੋਸਾ ਨਹੀਂ ਸੀਗਾ। ਉਹਨਾਂ ਨੇ ਇੰਨੇ ਸਾਰੇ ਪਰਮੇਸ਼ਰ ਦੇ ਕੰਮ ਦੇਖੇ ਸੀਗੇ, ਪਰ ਫਿਰ ਵੀ ਉਹ ਪਰਮੇਸ਼ਰ 'ਤੇ ਯਕੀਨ ਨਹੀਂ ਸੀ ਕਰਦੇ। ਫਿਰ ਵੀ ਉਹ ਹਰ ਵੇਲੇ ਮੂਸਾ ਨੂੰ ਪਰਤਾਉਂਦੇ ਰਹਿੰਦੇ ਸੀਗੇ, ਪਰਖਦੇ ਰਹਿੰਦੇ ਸੀਗੇ। ਜਿੱਦਾਂ ਉਹਨਾਂ ਦੇ ਕੋਲ ਪਾਣੀ ਨਹੀਂ ਸੀਗਾ ਅਤੇ ਉਹ ਕਹਿੰਦੇ ਕਿ ਇੱਦੂ ਚੰਗਾ ਉੱਥੇ ਅਸੀਂ ਸਹੀ ਸੀਗੇ, ਵੀ ਕਮ ਸੇ ਕਮ ਅਸੀਂ ਕਹਿੰਦੇ ਸਾਨੂੰ ਖਾਣ ਨੂੰ ਹਰ ਰੋਜ਼ ਮੀਟ ਮਿਲਦਾ ਸੀਗਾ, ਸਾਨੂੰ ਉੱਥੇ ਕਹਿੰਦੇ ਪੀਣ ਨੂੰ ਪਾਣੀ ਤਾਂ ਮਿਲਦਾ ਸੀ, ਵੀ ਇੱਥੇ ਤੂੰ ਸਾਨੂੰ ਜੰਗਲ ਦੇ ਵਿੱਚ ਭੁੱਖਾ ਮਾਰਨ ਦੇ ਅਤੇ ਪਿਆਸਾ ਮਾਰਨ ਦੇ ਲਈ ਲੈ ਕੇ ਆਇਆ। ਬਹੁਤ ਸਾਰੀਆਂ ਅਜਿਹੀਆਂ ਗੱਲਾਂ ਉਹ ਕਹਿੰਦੇ ਸੀਗੇ ਮੂਸਾ ਨੂੰ ਜਦੋਂ ਉਹ ਉਹਨਾਂ ਨੂੰ ਕੋਈ ਚੀਜ਼ ਉੱਥੇ ਨਹੀਂ ਮਿਲਦੀ ਸੀਗੀ। ਅਤੇ ਪਰਮੇਸ਼ਰ ਵੀ ਇਨਸਾਨ ਦਾ ਜਿਹੜਾ ਆ ਉਹ ਸਬਰ ਦੇਖਦੇ ਆ, ਅਤੇ ਪਰਮੇਸ਼ਰ ਨੇ ਉਹਨਾਂ ਦੇ ਲਈ ਹਰ ਇੱਕ ਚੀਜ਼ ਮੁਹੱਈਆ ਕਰਵਾਈ ਕਿ ਇਹਨਾਂ ਨੂੰ ਪਰਮੇਸ਼ਰ 'ਤੇ ਜਿਹੜਾ ਆ ਉਹ ਭਰੋਸਾ ਹੋ ਜਾਵੇ ਅਤੇ ਇਹ ਕਿਸੇ ਨਾ ਕਿਸੇ ਬਹਾਨੇ ਮੁੜ ਆਉਣ। ਪਰ ਫਿਰ ਵੀ ਉਹ ਜਿਹੜੇ ਲੋਕ ਸੀਗੇ ਉਹ ਇਸ ਗੱਲ 'ਤੇ ਉਤਰਦੇ ਨਹੀਂ ਸੀ, ਖਰੇ ਨਹੀਂ ਸੀ ਉਤਰਦੇ। ਉਹਨਾਂ ਦੇ ਲਈ ਪਰਮੇਸ਼ਰ ਨੇ ਜੰਗਲ ਦੇ ਵਿੱਚ ਆਕਾਸ਼ ਤੋਂ ਮੰਨਾ ਵਰ੍ਹਾਇਆ, ਪਰ ਫਿਰ ਵੀ ਉਹਨਾਂ ਨੇ ਉਹੀ ਚੀਜ਼ਾਂ, ਉਹੀ ਕੁੜੱਤਣ, ਉਹੀ ਕੜਵਾਹਟ ਆਪਣੇ ਮਨਾਂ ਦੇ ਅੰਦਰ ਰੱਖੀ, ਜਿਸ ਦੇ ਕਾਰਨ ਉਹ ਉਸ ਧਰਤੀ ਉੱਪਰ ਨਹੀਂ ਪਹੁੰਚ ਪਾਏ ਜਿਹੜੀ ਪਰਮੇਸ਼ਰ ਨੇ ਉਹਨਾਂ ਨੂੰ ਦੇਣੀ ਸੀਗੀ। ਅਤੇ ਜਿੱਦਾਂ ਪ੍ਰਭੂ ਯੀਸ਼ੂ ਮਸੀਹ ਨੇ ਇਸ ਵਚਨ ਦੇ ਵਿੱਚ ਕਿਹਾ ਕਿ ਜੇਕਰ ਮੈਂ ਨਾ ਆਇਆ ਹੁੰਦਾ ਅਤੇ ਇਸ ਦੁਨੀਆ ਦੇ ਲੋਕਾਂ ਨਾਲ ਗੱਲ ਨਾ ਕੀਤੀ ਹੁੰਦੀ ਤਾਂ ਉਹ ਆਪਣੇ ਉਹ ਪਾਪਾਂ ਦੇ ਦੋਸ਼ੀ ਨਾ ਹੁੰਦੇ। ਕਹਿੰਦੇ ਹੁਣ ਮੈਂ ਉਹਨਾਂ ਨੂੰ ਕਿਹਾ, ਹੁਣ ਉਹਨਾਂ ਕੋਲ ਆਪਣੇ ਪਾਪਾਂ ਲਈ ਕੋਈ ਬਹਾਨਾ ਨਹੀਂ ਆ। ਪਰਮੇਸ਼ਰ ਪ੍ਰਭੂ ਯੀਸ਼ੂ ਮਸੀਹ ਕਹਿੰਦੇ ਕਿ ਪਹਿਲਾਂ ਜੋ ਨਬੀ ਆਉਂਦੇ ਸੀਗੇ, ਪਰਮੇਸ਼ਰ ਦੇ ਜਿਹੜੇ ਨਬੀ ਸੀਗੇ ਉਹ ਦੁਨੀਆ 'ਤੇ ਆਉਂਦੇ ਸੀ, ਉਹ ਪ੍ਰਚਾਰ ਕਰਦੇ ਸੀ ਪਰਮੇਸ਼ਰ ਦਾ ਵੀ ਪਰਮੇਸ਼ਰ ਦੇ ਰਾਹ 'ਤੇ ਚੱਲੋ, ਪਰਮੇਸ਼ਰ ਦੇ ਹੁਕਮਾਂ ਨੂੰ ਮੰਨੋ, ਵਿਧੀਆਂ ਨੂੰ ਮੰਨੋ। ਯਾਨੀ ਕਿ ਬਹੁਤ ਸਾਰੀਆਂ ਐਸੀਆਂ ਗੱਲਾਂ ਸੀਗੀਆਂ ਕਿ ਜਿਹੜੀਆਂ ਪਰਮੇਸ਼ਰ ਉਹਨਾਂ ਨੂੰ ਦੱਸਦਾ ਸੀ, ਆਪਣੇ ਨਬੀਆਂ ਨੂੰ ਦੱਸਦਾ ਸੀਗਾ ਕਿ ਮੇਰੇ ਲੋਕਾਂ ਤੱਕ ਇਹ ਗੱਲਾਂ ਪਹੁੰਚਾਓ।
ਕਿਉਂਕਿ ਉਸ ਸਮੇਂ ਵੀ ਪਾਪ ਇੰਨਾ ਜ਼ਿਆਦਾ ਸੀਗਾ ਕਿ ਲੋਕ ਕਿਸੇ ਦੀ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਸੀਗੇ। ਉਹਨਾਂ ਨੇ ਇੰਨਾ ਕੁਛ ਦੇਖਿਆ ਪ੍ਰਭੂ ਦੇ, ਪਰਮੇਸ਼ਵਰ ਨੇ ਉਹਨਾਂ ਦੇ ਨਾਲ ਇੰਨੀ ਭਲਾਈ ਕੀਤੀ, ਪਰ ਫਿਰ ਵੀ ਉਸ ਭਲਾਈ ਨੂੰ ਉਹਨਾਂ ਨੇ ਹਮੇਸ਼ਾ ਤੁੱਛ ਜਾਣਿਆ ਅਤੇ ਉਹਨਾਂ ਨੇ ਕੀ ਕੀਤਾ ਕਿ ਉਹ ਉਹਨਾਂ ਹੀ ਪਾਪਾਂ ਗੁਨਾਹਾਂ ਦੇ ਵਿੱਚ ਲੱਗੇ ਰਹੇ ਜਿਹੜੇ ਉਹ ਪਹਿਲਾਂ ਤੋਂ ਕਰਦੇ ਸੀਗੇ। ਅਤੇ ਬਾਅਦ ਵਿੱਚ ਫਿਰ ਪ੍ਰਭੂ ਯੀਸ਼ੂ ਮਸੀਹ ਨੂੰ ਪਰਮੇਸ਼ਵਰ ਨੇ ਭੇਜਿਆ, ਆਪਣੇ ਇਕਲੌਤੇ ਪੁੱਤਰ ਨੂੰ। ਅਤੇ ਪ੍ਰਭੂ ਯੀਸ਼ੂ ਮਸੀਹ ਨੇ ਜਦੋਂ ਪ੍ਰਚਾਰ ਸੁਣਾਇਆ, ਪਰਮੇਸ਼ਰ ਦਾ ਜਿਹੜਾ ਆ ਸਵਰਗ ਰਾਜ ਦਾ ਪ੍ਰਚਾਰ ਪਰਮੇਸ਼ਰ ਨੇ, ਪ੍ਰਭੂ ਯੀਸ਼ੂ ਮਸੀਹ ਨੇ ਕੀਤਾ, ਪਰਮੇਸ਼ਰ ਖੁਦ ਧਰਤੀ 'ਤੇ ਆ ਗਿਆ। ਉਸ ਸਮੇਂ ਪ੍ਰਭੂ ਯੀਸ਼ੂ ਮਸੀਹ ਖੁਦ ਪਰਮੇਸ਼ਰ ਸੀ, ਉਹ ਖੁਦ ਧਰਤੀ ਦੇ ਉੱਪਰ ਆਇਆ ਅਤੇ ਉਹਨਾਂ ਨੇ ਲੋਕਾਂ ਨੂੰ ਦੱਸਿਆ ਕਿ ਇਹਨਾਂ ਇਹਨਾਂ ਗੱਲਾਂ ਦੇ ਵਿੱਚ ਤੁਸੀਂ ਜਿਹੜੇ ਆ ਦੋਸ਼ੀ ਆ। ਪਰਮੇਸ਼ਰ ਨੇ ਦੱਸਿਆ ਕਿ ਪਰਮੇਸ਼ਰ ਦਾ ਜਿਹੜਾ ਵਚਨ ਆ, ਪ੍ਰਭੂ ਯੀਸ਼ੂ ਮਸੀਹ ਨੇ ਦੱਸਿਆ ਕਿ ਜਿਹੜਾ ਪਰਮੇਸ਼ਰ ਦਾ ਵਚਨ ਆ ਉਹ ਸਾਨੂੰ ਕੀ ਕਹਿ ਰਿਹਾ ਆ, ਅਸਲ ਮਕਸਦ ਉਹਦਾ ਕੀ ਆ। ਅਤੇ ਬਹੁਤ ਸਾਰੇ ਲੋਕ ਅਜਿਹੇ ਸੀਗੇ ਜਿਨ੍ਹਾਂ ਨੇ ਵਚਨ ਨੂੰ ਕਦੀ ਸੁਣਿਆ ਨਹੀਂ, ਉਹਨੂੰ ਗ੍ਰਹਿਣ ਨਹੀਂ ਕੀਤਾ। ਜਿੱਦਾਂ ਫਰੀਸੀ ਅਤੇ ਸਦੂਕੀਏ ਵੀ ਸੀਗੇ ਜਿਨ੍ਹਾਂ ਨੇ ਵਚਨ ਨੂੰ ਪੜ੍ਹਿਆ ਸੀਗਾ, ਪਰ ਉਹ ਵਚਨ ਨੂੰ ਉਸ ਤਰੀਕੇ ਦੇ ਨਾਲ ਨਹੀਂ ਲੈਂਦੇ ਸੀ ਜੋ ਵਚਨ ਦਾ ਅਸਲੀ ਵਿੱਚ ਮਕਸਦ ਸੀਗਾ, ਮੀਨਿੰਗ ਸੀਗਾ, ਪਰ ਉਹ ਉਹਨਾਂ ਵਚਨਾਂ ਨੂੰ ਹੀ ਲੈਂਦੇ ਸੀਗੇ ਜਿਹੜੇ ਉਹਨਾਂ ਦੇ ਲਈ ਸਹੀ ਸੀ। ਜਿੱਦਾਂ ਕਹਿ ਲਓ ਕਿ ਜਿਹੜੇ ਆਪਾਂ ਨੂੰ ਵਚਨ ਪਸੰਦ ਹੁੰਦੇ ਆ, ਆਪਾਂ ਕਈ ਵਾਰੀ ਉਹਨਾਂ ਨੂੰ ਹੀ ਜ਼ਿਆਦਾ ਕਹਿੰਦੇ ਕਿ ਹਾਂ ਜੀ ਵੀ ਪਰਮੇਸ਼ਰ ਨੇ ਇੱਦਾਂ ਕਿਹਾ ਆ। ਅਤੇ ਜਿਹੜੇ ਸਾਡੇ ਖਿਲਾਫ ਹੁੰਦੇ ਆ ਵਚਨ, ਬਹੁਤ ਵਾਰ ਪਰਮੇਸ਼ਰ ਨੇ ਸਾਨੂੰ ਕਿਹਾ ਆ ਵੀ ਆਪਣੇ ਗੁਆਂਢੀ ਦੇ ਨਾਲ ਪਿਆਰ ਕਰ, ਪਰ ਆਪਾਂ ਇਹ ਵਚਨ ਨੂੰ ਨਹੀਂ ਲੈਂਦੇ ਕਈ ਵਾਰ, ਕਿਉਂਕਿ ਸਾਡੇ ਕੋਲੋਂ ਨਹੀਂ ਹੁੰਦਾ। ਉਹਨਾਂ ਨੂੰ ਗਿਆਨ ਸਾਰਾ ਸੀਗਾ, ਪਰ ਉਹ ਪਰਮੇਸ਼ਰ ਦੇ ਵਚਨ 'ਤੇ ਚੱਲ ਨਹੀਂ ਸੀ ਸਕਦੇ, ਚੱਲ ਨਹੀਂ ਸੀ ਪਾਉਂਦੇ। ਉਹ ਜਿਹੜੇ ਗਰੀਬ ਲੋਕਾਂ ਦੇ ਨਾਲ ਵੀ ਵੈਰ ਕਰਦੇ ਸੀਗੇ, ਉਹਨਾਂ ਦੇ ਵਿੱਚ ਮਨ ਮੁਟਾਵ ਸੀਗਾ, ਮਤਭੇਦ ਸੀਗਾ, ਅਤੇ ਉਹ ਮਤਲਬ ਕਿ ਗਰੀਬ ਲੋਕਾਂ ਨੂੰ ਉਹ ਤੁੱਛ ਜਾਣਦੇ ਸੀਗੇ, ਕਿਸੇ ਦੀ ਮਦਦ ਕਰਕੇ ਉਹ ਰਾਜੀ ਨਹੀਂ ਸੀਗੇ। ਬਹੁਤ ਸਾਰੀਆਂ ਅਜਿਹੀਆਂ ਗੱਲਾਂ ਸੀਗੀਆਂ ਕਿ ਉਹ ਮੂਸਾ ਦੀ ਜਿਹੜੀ ਵਿਵਸਥਾ ਸੀਗੀ ਜੋ ਪਰਮੇਸ਼ਰ ਨੇ ਦਿੱਤੀ ਸੀਗੀ ਮੂਸਾ ਨੂੰ ਉਸ ਸਮੇਂ 'ਤੇ, ਉਸ ਦਾ ਹੀ ਉਹ ਉਸ ਦੀ ਪਾਲਣਾ ਕਰਦੇ ਸੀ। ਅਤੇ ਪ੍ਰਭੂ ਯੀਸ਼ੂ ਮਸੀਹ ਕਹਿੰਦਾ ਕਿ ਮੈਂ ਕਹਿੰਦਾ ਜਦੋਂ ਧਰਤੀ 'ਤੇ ਨਹੀਂ ਆਇਆ ਸੀਗਾ, ਕਹਿੰਦਾ ਮੈਂ ਜਦੋਂ ਧਰਤੀ 'ਤੇ ਨਹੀਂ ਆਇਆ ਸੀਗਾ ਉਦੋਂ ਕਹਿੰਦੇ ਤੁਹਾਨੂੰ ਬਹੁਤ ਸਾਰੇ ਨਬੀਆਂ ਨੇ ਦੱਸਿਆ ਕਿ ਕੀ ਸਹੀ ਆ, ਕੀ ਗਲਤ ਆ, ਤੁਸੀਂ ਕਿੱਦਾਂ ਆਪਣੇ ਜੀਵਨ ਨੂੰ ਜਿਉਣਾ ਆ, ਅਤੇ ਤੁਸੀਂ ਉਹਨਾਂ ਦੀ ਗੱਲਾਂ ਨੂੰ ਨਹੀਂ ਮੰਨਿਆ। ਪਰ ਕਹਿੰਦੇ ਹੁਣ ਮੈਂ ਖੁਦ ਪਰਮੇਸ਼ਰ ਧਰਤੀ 'ਤੇ ਆਇਆ ਅਤੇ ਕਹਿੰਦੇ ਮੈਂ ਤੁਹਾਨੂੰ ਸਾਰਾ ਕੁਛ ਦੱਸਿਆ ਆ ਕਿ ਪਰਮੇਸ਼ਰ ਦਾ ਰਾਜ ਸਿਰਫ ਗੱਲਾਂ ਵਿੱਚ ਨਹੀਂ ਆ, ਪਰ ਪਰਮੇਸ਼ਰ ਦੇ ਵਚਨਾਂ ਨੂੰ ਮੰਨਣ ਦੇ ਵਿੱਚ ਆ। ਪਰਮੇਸ਼ਰ ਨੇ ਕਿਹਾ ਵਿਭਚਾਰ ਨਾ ਕਰ, ਚੋਰੀ ਨਾ ਕਰ, ਝੂਠੀ ਗਵਾਹੀ ਨਾ ਦੇ, ਕਤਲ ਨਾ ਕਰ, ਔਰ ਪ੍ਰਭੂ ਪਰਮੇਸ਼ਰ ਨੇ ਹੋਰ ਬਹੁਤ ਸਾਰੇ ਸਾਨੂੰ ਜਿਹੜੇ ਹੁਕਮ ਦਿੱਤੇ, ਪਰ ਪ੍ਰਭੂ ਯੀਸ਼ੂ ਮਸੀਹ ਨੇ ਇਹ ਸਾਰੀਆਂ ਗੱਲਾਂ ਖੁੱਲ੍ਹ ਕੇ ਦੱਸੀਆਂ। ਬਹੁਤ ਸਾਰੇ ਲੋਕਾਂ ਨੂੰ ਉਹਨਾਂ ਨੇ ਖੁੱਲ੍ਹ ਕੇ ਸਾਰਾ ਵਚਨ ਸਮਝਾਇਆ ਕਿ ਸੱਚਮੁੱਚ ਯਹੋਵਾ ਪਰਮੇਸ਼ਰ ਜਿਹੜਾ ਆ, ਉਹ ਸਾਡੇ ਰੂਹਾਂ ਨੂੰ ਬਚਾਉਣਾ ਚਾਹੁੰਦੇ ਆ। ਅਸੀਂ ਸਰੀਰਕ ਚੀਜ਼ਾਂ ਦੇ ਮਗਰ ਲੱਗ ਕੇ ਅਸੀਂ ਆਪਣੇ ਆਤਮਾ ਨੂੰ ਨਾਸ਼ ਨਾ ਕਰੀਏ, ਕਿ ਜਿਹੜਾ ਸਵਰਗ ਦਾ ਰਾਜ ਆ ਉਹ ਆਤਮਿਕ ਆ, ਨਾ ਕਿ ਦੁਨਿਆਵੀ ਆ। ਇਹ ਚੀਜ਼ਾਂ ਸਾਰੀਆਂ। ਔਰ ਜਿੰਨੇ ਵੀ ਲੋਕ ਪਾਪ ਕਰ ਰਹੇ ਸੀਗੇ, ਜਿੱਦਾਂ ਆਪਾਂ ਪਾਪ ਕਰਦੇ ਤੇ ਸਾਨੂੰ ਕੋਈ ਅਹਿਸਾਸ ਨਹੀਂ ਹੁੰਦਾ, ਉਸੇ ਤਰ੍ਹਾਂ ਹੀ ਉਹ ਲੋਕ ਸੀਗੇ। ਉਹ ਪਾਪ ਵੀ ਕਰਦੇ ਸੀ ਪਰ ਉਹਨਾਂ ਨੂੰ ਅਹਿਸਾਸ ਵੀ ਕੋਈ ਨਹੀਂ ਸੀ। ਪਰ ਪ੍ਰਭੂ ਯੀਸ਼ੂ ਮਸੀਹ ਕਹਿੰਦੇ ਕਿ ਜੇਕਰ ਮੈਂ ਧਰਤੀ 'ਤੇ ਨਾ ਆਇਆ ਹੁੰਦਾ, ਮੈਂ ਤੁਹਾਨੂੰ ਉਹ ਸਾਰੀਆਂ ਗੱਲਾਂ ਨਾ ਦੱਸੀਆਂ ਹੁੰਦੀਆਂ, ਤੇ ਜੋ ਤੁਸੀਂ ਪਾਪ ਕਰਦੇ ਉਹਨਾਂ ਵਿੱਚ ਤੁਸੀਂ ਦੋਸ਼ੀ ਨਹੀਂ ਠਹਿਰਨਾ ਸੀਗਾ, ਕਿਉਂਕਿ ਤੁਹਾਡੇ ਪਾਪਾਂ ਦਾ ਜਿਹੜਾ ਆ ਉਹ ਖੁਲਾਸਾ ਕਰਨ ਵਾਲਾ ਜਾਂ ਤੁਹਾਨੂੰ ਨਿਆਂ ਤੁਹਾਡਾ ਕਿਸ ਨੇ ਕਰਨਾ ਸੀਗਾ, ਕਿਉਂਕਿ ਕਿਸੇ ਨੂੰ ਪਾਪ ਦਾ ਪਤਾ ਹੁੰਦਾ ਤਾਂ ਨਿਆਂ ਕਰਦੇ। ਪਰ ਕਹਿੰਦੇ ਮੈਂ ਹੁਣ ਤੁਹਾਨੂੰ ਪਾਪ ਦੇ ਬਾਰੇ 'ਚ ਖੁੱਲ੍ਹ ਕੇ ਦੱਸਿਆ ਕਿ ਪਾਪ ਕੀ ਆ ਔਰ ਤੁਹਾਡੇ ਜੀਵਨਾਂ ਦੇ ਵਿੱਚ ਆਹ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ। ਤੁਸੀਂ ਸੁਣੀਆਂ ਔਰ ਤੁਸੀਂ ਉਹਨਾਂ ਨੂੰ ਕਈਆਂ ਨੇ ਮੰਨ ਲਿਆ, ਕਈਆਂ ਨੇ ਛੱਡ ਦਿੱਤਾ। ਪਰਮੇਸ਼ਰ ਕਹਿੰਦੇ ਕਿ ਹੁਣ ਤੁਸੀਂ ਆਪਣੇ ਪਾਪਾਂ ਲਈ ਕੋਈ ਬਹਾਨਾ ਤੁਹਾਡੇ ਕੋਲ ਜਿਹੜਾ ਆ ਉਹ ਨਹੀਂ ਆ। ਪਰਮੇਸ਼ਰ ਕਹਿੰਦੇ ਕਿ ਹੁਣ ਤੁਸੀਂ ਬਹਾਨਾ ਨਹੀਂ ਲਾ ਸਕਦੇ ਕਿ ਸਾਨੂੰ ਪਰਮੇਸ਼ਰ ਦਾ ਵਚਨ ਹੀ ਨਹੀਂ ਮਿਲਿਆ ਤੇ ਅਸੀਂ ਕਿੱਦਾਂ ਪਰਮੇਸ਼ਰ ਨੂੰ ਗ੍ਰਹਿਣ ਕਰ ਲੈਂਦੇ। ਬਹੁਤ ਸਾਰੇ ਲੋਕ ਅਜਿਹੇ ਆ, ਜਿੱਦਾਂ ਹੁਣ ਆਪਾਂ ਹਰ ਵਾਰ ਇਹੀ ਜ਼ਿਕਰ ਕਰਦੇ ਕਿ ਬਹੁਤ ਸਾਰੇ ਲੋਕ ਅਜਿਹੇ ਆ ਜਿਨ੍ਹਾਂ ਦੇ ਕੋਲ ਬਾਰ-ਬਾਰ ਵਚਨ ਜਾਂਦਾ, ਬਾਰ-ਬਾਰ ਸੁਸਮਾਚਾਰ ਆਪਾਂ ਉਹਨਾਂ ਨੂੰ ਸੁਣਾਉਂਦੇ, ਪਰ ਉਹਨਾਂ ਨੂੰ ਅਸਰ ਨਹੀਂ ਹੁੰਦਾ ਜਾਂ ਉਹ ਕਰਨਾ ਨਹੀਂ ਚਾਹੁੰਦੇ ਜਾਂ ਪਰਮੇਸ਼ਰ ਦੀ ਕੀ ਮਰਜ਼ੀ ਸਾਨੂੰ ਨਹੀਂ ਪਤਾ, ਪਰ ਉਹਨਾਂ ਦੇ ਕੋਲ ਵਚਨ ਗਿਆ। ਜਿੱਦਾਂ ਪ੍ਰਭੂ ਯੀਸ਼ੂ ਮਸੀਹ ਨੇ ਵੀ ਵਚਨ ਸੁਣਾਇਆ, ਬਹੁਤ ਸਾਰੇ ਲੋਕਾਂ ਨੇ ਉਹਨੂੰ ਮੰਨਿਆ, ਬਹੁਤ ਸਾਰੇ ਲੋਕਾਂ ਨੇ ਉਹਨੂੰ ਤੁੱਛ ਜਾਣਿਆ, ਬਹੁਤ ਸਾਰੇ ਲੋਕਾਂ ਨੇ ਉਹਨੂੰ ਠੁਕਰਾਇਆ, ਅਤੇ ਉਹ ਕੀ ਹੋ ਗਏ, ਉਹ ਆਪਣੇ ਪਾਪਾਂ ਦੇ ਵਿੱਚ ਦੋਸ਼ੀ ਹੋ ਗਏ ਜਿਨ੍ਹਾਂ ਨੇ ਪਰਮੇਸ਼ਰ 'ਤੇ ਭਰੋਸਾ ਨਹੀਂ ਕੀਤਾ। ਇਸੇ ਤਰ੍ਹਾਂ ਹੀ ਜਿਨ੍ਹਾਂ ਲੋਕਾਂ ਨੂੰ ਅਸੀਂ ਵਚਨ ਸੁਣਾਉਂਦੇ ਹਾਂ, ਅਗਰ ਉਹ ਪਰਮੇਸ਼ਰ ਦੇ ਵਚਨ ਨੂੰ ਤੁੱਛ ਜਾਣਦੇ ਆ, ਮੰਨਦੇ ਨਹੀਂ ਆ, ਤੇ ਉਹ ਆਪਣੇ ਪਾਪ ਦੇ ਵਿੱਚ ਜਿਹੜੇ ਆ ਉਹ ਦੋਸ਼ੀ ਠਹਿਰਨਗੇ। ਅਗਰ ਮੰਨ ਲਓ ਹੁਣ ਸਾਨੂੰ ਪਰਮੇਸ਼ਰ ਦਾ ਵਚਨ ਮਿਲਿਆ, ਸਾਨੂੰ ਵੀ ਕਿਸੇ ਦੇ ਥਰੂ ਪਰਮੇਸ਼ਰ ਦਾ ਵਚਨ ਮਿਲਿਆ, ਅਗਰ ਸਾਨੂੰ ਇਹ ਵਚਨ ਨਾ ਮਿਲਿਆ ਹੁੰਦਾ, ਸਾਨੂੰ ਨਾ ਪਤਾ ਲੱਗਦਾ, ਸਾਨੂੰ ਕੋਈ ਨਾ ਦੱਸਦਾ ਕਿ ਸੱਚਮੁੱਚ ਅਸੀਂ ਪਾਪ ਕਰ ਰਹੇ ਹਾਂ, ਜੋ ਸਾਡੇ ਕੰਮ ਆ, ਜੋ ਸਾਡੇ ਰੋਜ਼ ਜ਼ਿੰਦਗੀ ਦੇ ਜਿਹੜੇ ਕੰਮ ਆ ਉਹਨਾਂ ਦੇ ਵਿੱਚ ਅਸੀਂ ਪਾਪੀ ਹਾਂ, ਜਾਂ ਸਾਡੇ ਕੋਲੋਂ ਗਲਤੀ ਗੁਨਾਹ, ਬਹੁਤ ਸਾਰੇ ਗਲਤੀ ਗੁਨਾਹ ਹੁੰਦੇ ਆ, ਅਸੀਂ ਪਾਪੀ ਹਾਂ। ਅਗਰ ਸਾਨੂੰ ਕੋਈ ਨਾ ਦੱਸਦਾ ਕਿ ਇਹ ਪਾਪ ਆ ਤੇ ਅਸੀਂ ਉਹ ਪਾਪ ਕਰੀ ਜਾਣਾ ਸੀ, ਸਾਨੂੰ ਕੋਈ ਅਹਿਸਾਸ ਨਹੀਂ ਸੀ, ਤੇ ਫਿਰ ਸਾਨੂੰ ਉੱਥੇ ਕੋਈ ਦੋਸ਼ੀ ਠਹਿਰਾਉਣ ਵਾਲਾ ਵੀ ਨਹੀਂ ਹੋਣਾ ਸੀਗਾ। ਪਰ ਜਦੋਂ ਸਾਨੂੰ ਪਰਮੇਸ਼ਰ ਦਾ ਵਚਨ ਮਿਲਿਆ, ਪਰਮੇਸ਼ਰ ਦੇ ਵਚਨ ਦੇ ਵਿੱਚ ਸਾਨੂੰ ਇਹੀ ਪਤਾ ਲੱਗਿਆ ਕਿ ਪਰਮੇਸ਼ਰ ਕਹਿੰਦਾ ਆ ਕਿ ਇਹ ਸਭ ਕੁਛ ਪਾਪ ਆ, ਜੋ ਅਸੀਂ ਦੁਨਿਆਵੀ ਕੰਮ ਜਿਹੜੇ ਗਲਤ ਕੰਮ ਕਰਦੇ ਹਾਂ, ਸਾਰਾ ਕੁਛ ਪਾਪ ਆ। ਤੇ ਜਦੋਂ ਸਾਨੂੰ ਪਤਾ ਲੱਗ ਗਿਆ ਕਿ ਇਹ ਪਾਪ ਆ, ਅਸੀਂ ਪਰਮੇਸ਼ਰ ਨੂੰ ਜਾਣ ਵੀ ਲਿਆ ਕਿ ਪ੍ਰਭੂ ਯੀਸ਼ੂ ਮਸੀਹ ਹੀ ਪਰਮੇਸ਼ਰ ਆ। ਪ੍ਰਭੂ ਯੀਸ਼ੂ ਮਸੀਹ ਹੀ ਇਕਲੌਤਾ ਜਾਣੀ ਕਿ ਪਰਮੇਸ਼ਰ ਆ। ਹੋਰ ਦੁਨੀਆ 'ਤੇ ਉਸ ਤੋਂ ਇਲਾਵਾ ਕੋਈ ਪਰਮੇਸ਼ਰ ਨਹੀਂ ਆ। ਪ੍ਰਭੂ ਯੀਸ਼ੂ ਮਸੀਹ ਨੇ ਹੀ ਧਰਤੀ, ਆਕਾਸ਼ ਸਾਰਾ ਕੁਛ ਬਣਾਇਆ। ਅਗਰ ਉਸ ਤੋਂ ਬਾਅਦ ਵੀ ਅਸੀਂ ਕਹਿੰਦੇ ਕਿ ਨਹੀਂ ਆ, ਇੱਦਾਂ ਨਹੀਂ ਹੋ ਸਕਦਾ, ਜਾਂ ਅਸੀਂ ਉੱਥੋਂ ਉਹਨੂੰ ਮੰਨਣਾ ਇਨਕਾਰ ਕਰ ਦਿੰਦੇ, ਵਚਨ ਨੂੰ ਮੰਨਣ ਤੋਂ ਇਨਕਾਰ ਕਰ ਦਿੰਦੇ, ਤੇ ਅਸੀਂ ਪਾਪੀ ਠਹਿਰਨਾ ਸੀ। ਪਰ ਹੁਣ ਅਸੀਂ ਪਰਮੇਸ਼ਰ ਦੇ ਵਚਨ ਨੂੰ ਮੰਨਿਆ ਵੀ, ਸਮਝਿਆ ਵੀ, ਜਾਣਿਆ ਵੀ ਔਰ ਅਪਣਾਇਆ ਵੀ। ਹੁਣ ਅਸੀਂ ਪਾਪੀ ਨਹੀਂ ਆ, ਅਸੀਂ ਪਾਪੀ ਨਹੀਂ ਆ, ਪਰ ਅਸੀਂ ਹੁਣ ਪਰਮੇਸ਼ਰ ਦੇ ਬੱਚੇ ਆ, ਪਰਮੇਸ਼ਰ ਦੀ ਸੰਤਾਨ ਆ। ਜਿੱਦਾਂ ਬਹੁਤ ਵਾਰ ਇੱਦਾਂ ਹੁੰਦੀ ਆ ਕਿ ਮੇਰੇ ਕੋਲ, ਮੈਂ ਸਿਲਾਈ ਦਾ ਕੰਮ ਕਰਦੀ ਹਾਂ ਅਤੇ ਮੇਰੇ ਕੋਲ ਬਹੁਤ ਸਾਰੀਆਂ ਭੈਣਾਂ ਆਉਂਦੀਆਂ ਸਿਲਾਈ ਦੇ ਵਾਸਤੇ, ਅਤੇ ਮੈਂ 5 ਕੁ ਮਿੰਟ ਦਿੰਦੀ ਹੁੰਦੀ ਉਹਨਾਂ ਨੂੰ ਕਿ ਹਾਂ, ਜਿਵੇਂ ਸਾਰੇ ਭੈਣਾਂ ਦੀ ਆਦਤ ਹੀ ਹੁੰਦੀ ਆ ਕਿ ਆਪਣੇ ਘਰ ਬਾਰੇ ਕੋਈ ਗੱਲ ਕਰਨੀ ਹੁੰਦੀ ਆ ਜਾਂ ਕੋਈ ਪਰਸਨਲੀ ਕੋਈ ਉਹਨਾਂ ਦੀ ਗੱਲ ਹੁੰਦੀ ਆ, ਸ਼ੇਅਰ ਕਰ ਲੈਂਦੇ ਆ, ਜਿੱਦਾਂ ਭੈਣਾਂ ਇਕੱਠੀਆਂ ਹੁੰਦੀਆਂ ਆ। ਅਤੇ ਮੈਂ ਉਹਨਾਂ ਦੇ ਉੱਥੋਂ ਤੱਕ ਗੱਲ ਸੁਣਦੀ ਹੁੰਦੀ ਹਾਂ ਕਿ ਹਾਂ, ਕਿ ਇਹਨਾਂ ਦੇ ਦਿਲ ਦੇ ਵਿੱਚ ਕੋਈ ਗੱਲ ਆ, ਚਲੋ ਅਗਲਾ ਮੇਰੇ ਨਾਲ ਸ਼ੇਅਰ ਕਰ ਰਿਹਾ ਆ ਤਾਂ ਮੈਨੂੰ ਸੁਣਨਾ ਚਾਹੀਦਾ ਆ। ਅਤੇ ਜਦੋਂ ਉਹਨਾਂ ਦੀ ਗੱਲ ਖਤਮ ਹੁੰਦੀ ਆ ਤਾਂ ਉੱਥੇ ਮੈਂ ਫਿਰ ਵਚਨ ਦੀ ਗੱਲ ਸ਼ੁਰੂ ਕਰ ਦਿੰਦੀ ਹਾਂ ਅਤੇ ਮੈਂ ਉਹਨਾਂ ਨੂੰ ਵਚਨ ਦੱਸਦੀ ਹਾਂ ਕਿ ਪਰਮੇਸ਼ਰ ਨੇ ਇੱਦਾਂ ਸਾਡੇ ਲਈ ਜਾਨ ਦਿੱਤੀ, ਪਰਮੇਸ਼ਰ ਨੇ ਸਾਡੇ ਲਈ ਆਹ ਕੁਛ ਕੀਤਾ ਅਤੇ ਅਸੀਂ ਕਿੱਧਰ ਭਟਕੇ ਫਿਰਦੇ ਹਾਂ, ਅਸੀਂ ਪਰਮੇਸ਼ਰ ਨੂੰ ਹਾਲੇ ਤੱਕ ਜਾਣਿਆ ਨਹੀਂ ਆ। ਅਤੇ ਉਸ ਸਮੇਂ ਉਹਨਾਂ ਨੂੰ ਨੀਂਦ ਆਉਣ ਲੱਗ ਜਾਂਦੀ ਆ। ਉਸ ਸਮੇਂ ਭੈਣਾਂ ਆਖਦੀਆਂ ਕਿ ਸਾਨੂੰ ਆਹ ਕੰਮ ਆ, ਅਸੀਂ ਤਾਂ ਸਬਜ਼ੀ ਬਣਾਉਣੀ ਆ ਭੈਣੇ, ਹਾਲੇ ਤਾਂ ਅਸੀਂ ਰੋਟੀ ਬਣਾਉਣੀ ਆ, ਮੇਰੇ ਹਸਬੈਂਡ ਨੇ ਕੰਮ ਤੋਂ ਆਉਣਾ ਆ, ਮੈਂ ਆਪਣੇ ਨਿਆਣੇ ਨੂੰ ਦੇਖਣਾ ਆ, ਮਤਲਬ ਬਹੁਤ ਸਾਰੇ ਐਸੇ ਬਹਾਨੇ ਲਾਉਂਦੀਆਂ ਆ। ਅਤੇ ਉਸ ਤੋਂ ਬਾਅਦ ਮੈਂ ਇੱਕੋ ਹੀ ਗੱਲ ਕਹਿੰਦੀ ਹੁੰਦੀ ਹਾਂ ਕਿ ਮੇਰਾ ਕੰਮ ਖਤਮ, ਪਰਮੇਸ਼ਰ ਦਾ ਕੰਮ ਸ਼ੁਰੂ। ਕਿਉਂਕਿ ਜਦੋਂ ਤੱਕ ਤੁਹਾਨੂੰ ਵਚਨ ਦਾ ਨਹੀਂ ਪਤਾ ਸੀਗਾ, ਉਦੋਂ ਤੱਕ ਤੁਹਾਨੂੰ ਨਹੀਂ ਪਤਾ ਸੀ ਕਿ ਤੁਸੀਂ ਪਾਪ ਕਰਦੇ ਆ, ਜੋ ਜਿਹੜੇ ਤੁਹਾਡੇ ਕੰਮ ਆ ਉਹ ਗਲਤ ਆ। ਅਤੇ ਹੁਣ ਮੈਂ ਤੁਹਾਨੂੰ ਵਚਨ ਦੱਸ ਦਿੱਤਾ, ਹੁਣ ਤੁਹਾਡਾ ਅਤੇ ਪਰਮੇਸ਼ਰ ਦਾ ਜਿਹੜਾ ਕੰਮ ਸ਼ੁਰੂ ਹੈ, ਪਰਮੇਸ਼ਰ ਅਤੇ ਤੁਸੀਂ ਜਾਣੋ। ਅਤੇ ਇੱਥੇ ਆ ਕੇ ਉਹ ਫਿਰ ਘਬਰਾ ਜਾਂਦੀ ਹੈ ਕਿ ਤੂੰ ਸਾਨੂੰ ਹੁਣ ਵਚਨ ਹੀ ਕਿਉਂ ਦੱਸਿਆ। ਮਤਲਬ ਕਿ ਉਹਨਾਂ ਨੂੰ ਖੁਸ਼ੀ ਨਹੀਂ ਹੁੰਦੀ ਕਿ ਪਰਮੇਸ਼ਰ ਦਾ ਸੱਚਾ ਵਚਨ ਸਾਨੂੰ ਮਿਲਿਆ, ਪਰ ਉਹ ਡਰ ਜਾਂਦੇ ਕਿ ਤੁਸੀਂ ਸਾਨੂੰ ਵਚਨ ਕਿਉਂ ਦੱਸਿਆ ਕਿ ਜਿਸ ਦੇ ਕਰਕੇ ਅਸੀਂ ਪਾਪੀ ਠਹਿਰੀਏ। ਤੋ ਪਰਮੇਸ਼ਰ ਨੇ ਸਾਨੂੰ ਕਿਹਾ ਕਿ ਅਗਰ ਤੁਹਾਨੂੰ ਮਿਲਿਆ ਨਾ ਵਚਨ ਤੇ ਤੁਸੀਂ ਅੱਗੇ ਵੀ ਦੱਸੋ। ਜਿੱਦਾਂ ਪਰਮੇਸ਼ਰ ਨੇ ਪ੍ਰਭੂ ਯੀਸ਼ੂ ਮਸੀਹ ਨੂੰ ਵਚਨ ਦਿੱਤਾ ਤੇ ਪ੍ਰਭੂ ਯੀਸ਼ੂ ਮਸੀਹ ਉਸ ਵਚਨ ਨੂੰ ਲੈ ਕੇ ਧਰਤੀ 'ਤੇ ਆਏ ਤੇ ਉਹਨਾਂ ਨੇ ਉਹ ਵਚਨ ਸਾਰੇ ਹੀ ਸੰਸਾਰ ਦੇ ਵਿੱਚ ਦੱਸਿਆ, ਸਾਰੇ ਸੰਸਾਰ ਨੂੰ ਵਚਨ ਫੈਲਾਇਆ। ਔਰ ਸੱਚਮੁੱਚ ਉਸ ਵਚਨ ਦੇ ਦੁਆਰਾ ਅੱਜ ਬਹੁਤ ਸਾਰੇ ਲੋਕਾਂ ਦੀ ਜਿਹੜੇ ਜੀਵਨ ਆ ਉਹ ਬਚੇ ਆ, ਬਹੁਤ ਸਾਰੇ ਲੋਕ ਜਿਹੜੇ ਪਾਪ ਤੋਂ ਬਾਹਰ ਆਏ ਆ, ਬਹੁਤ ਸਾਰੇ ਲੋਕ ਜਿਹੜੇ ਆ ਉਹ ਬੁਰਾਈ ਤੋਂ, ਗੰਦਗੀ ਤੋਂ ਬਾਹਰ ਆਏ ਆ। ਔਰ ਇਸ ਵਚਨ ਨੇ ਬਹੁਤ ਸਾਰੇ ਲੋਕਾਂ ਦੀਆਂ ਰੂਹਾਂ ਨੂੰ ਵੀ ਬਚਾਇਆ ਹੈ। ਤਾਂ ਸਾਡਾ ਵੀ ਇਹੀ ਕੰਮ ਹੋਣਾ ਚਾਹੀਦਾ ਆ ਕਿ ਅਗਰ ਸਾਡੇ ਕੋਲ ਵਚਨ ਆ ਤਾਂ ਅਸੀਂ ਉਹਨੂੰ ਦੱਸੀਏ, ਸਾਹਮਣੇ ਵਾਲੇ ਦੀ ਜ਼ਿੰਦਗੀ ਬਚ ਸਕੇ। ਅਤੇ ਪਰਮੇਸ਼ਰ ਕਹਿੰਦੇ ਕਿ ਅਗਰ ਤੁਹਾਡੇ ਤੱਕ ਵਚਨ ਨਾ ਆਇਆ ਹੁੰਦਾ ਤਾਂ ਤੁਸੀਂ ਦੋਸ਼ੀ ਨਹੀਂ ਠਹਿਰਾਏ ਜਾਣਾ ਸੀਗਾ।
ਪਰਮੇਸ਼ਰ ਕਹਿੰਦੇ ਹੁਣ ਤੁਸੀਂ ਵਚਨ ਨੂੰ ਜਾਣ ਲਿਆ ਆ, ਵਚਨ ਨੂੰ ਸਮਝ ਲਿਆ ਆ, ਹੁਣ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਮੇਰੇ ਕੋਲ ਪਰਮੇਸ਼ਰ ਦਾ ਵਚਨ ਨਹੀਂ ਸੀ ਤੇ ਮੈਨੂੰ ਪਾਪ ਦਾ ਤੇ ਪੁੰਨ ਦਾ ਪਤਾ ਨਹੀਂ ਲੱਗਾ। ਤੋ ਸੱਚਮੁੱਚ ਅੱਜ ਦੇ ਵਚਨ ਦੇ ਵਿੱਚ ਪਰਮੇਸ਼ਰ ਨੇ ਸਾਨੂੰ ਇਹੀ ਸਮਝਾਇਆ ਆ ਕਿ ਹੁਣ ਸਾਡੇ ਕੋਲ ਵਚਨ ਆ, ਅਸੀਂ ਮੁੱਕਰ ਨਹੀਂ ਸਕਦੇ। ਅਸੀਂ ਪਰਮੇਸ਼ਰ ਦੇ ਇਹ ਨਹੀਂ ਕਹਿ ਸਕਦੇ ਕਿ ਪ੍ਰਭੂ ਤੂੰ ਤਾਂ ਸਾਨੂੰ ਕਦੀ ਦੱਸਿਆ ਹੀ ਨਹੀਂ, ਤੂੰ ਤੇ ਸਾਨੂੰ ਕਦੀ ਸਿਖਾਇਆ ਹੀ ਨਹੀਂ। ਪਰਮੇਸ਼ਰ ਦੇ ਦਾਸ, ਪਰਮੇਸ਼ਰ ਦੇ ਦਾਸੀਆਂ ਪਰਮੇਸ਼ਰ ਨੇ ਇਸੇ ਲਈ ਬਣਾਏ ਆ, ਭੇਜੇ ਆ ਕਿ ਉਹ ਪ੍ਰਚਾਰ ਕਰਨ ਤੇ ਬਹੁਤ ਸਾਰੇ ਲੋਕਾਂ ਨੂੰ ਉਹਨਾਂ ਦੇ ਪਾਪਾਂ ਤੋਂ ਜਾਣੂ ਕਰਵਾਉਣ, ਜਿੱਦਾਂ ਪ੍ਰਭੂ ਯੀਸ਼ੂ ਮਸੀਹ ਨੇ ਕਰਵਾਇਆ ਸੀ। ਤੇ ਬਹੁਤ ਸਾਰੇ ਲੋਕਾਂ ਨੇ ਆਪਣੇ ਪਾਪਾਂ ਤੋਂ ਮਨ ਫਿਰਾ ਕੇ ਪਰਮੇਸ਼ਰ ਨੂੰ ਗ੍ਰਹਿਣ ਕੀਤਾ ਤੇ ਪਰਮੇਸ਼ਰ ਦੇ ਰਾਸਤੇ ਤੇ ਚੱਲਣਾ ਸ਼ੁਰੂ ਕੀਤਾ ਤੇ ਆਪਣੀ ਜ਼ਿੰਦਗੀ ਦੇ ਵਿੱਚੋਂ ਹਰ ਇੱਕ ਬੁਰਾਈ ਨੂੰ ਖਤਮ ਕਰਨ ਤੋਂ ਬਾਅਦ ਉਹ ਪਰਮੇਸ਼ਰ ਦੇ ਵਿੱਚ ਸਹੀ ਚਾਲ ਚੱਲੇ। ਬਹੁਤ ਸਾਰੀਆਂ ਐਸੀਆਂ ਗਵਾਹੀਆਂ ਵੀ ਹਨ। ਤੋ ਇਸ ਕਾਰਨ ਅਸੀਂ ਪਰਮੇਸ਼ਰ ਦੇ ਦੁਆਰਾ, ਪਰਮੇਸ਼ਰ ਦੇ ਵਚਨ ਦੇ ਦੁਆਰਾ ਅਸੀਂ ਧਰਮੀ ਠਹਿਰਨਾ ਆ, ਨਾ ਕਿ ਅਸੀਂ ਆਪਣੇ ਕੰਮਾਂ ਦੇ ਦੁਆਰਾ ਪਾਪੀ ਠਹਿਰਨਾ ਆ। ਤੋ ਆਓ ਅੱਜ ਦੇ ਇਹਨਾਂ ਵਚਨਾਂ ਦੇ ਦੁਆਰਾ ਪਰਮੇਸ਼ਰ ਜੀ ਦੀ ਹਜ਼ੂਰੀ ਦੇ ਵਿੱਚ ਇਹ ਪ੍ਰਾਰਥਨਾ ਕਰਾਂਗੇ ਕਿ ਪਰਮੇਸ਼ਰ ਸਾਨੂੰ ਆਪਣੇ ਵਚਨ ਦੇ ਦੁਆਰਾ ਧਰਮੀ ਠਹਿਰਾਉਣ ਔਰ ਅਸੀਂ ਸਾਰੇ ਹੀ ਪਰਮੇਸ਼ਰ ਦੇ ਕੰਮਾਂ ਨੂੰ ਕਰਨ ਦੇ ਵਿੱਚ ਸਮਰਥੀ ਹੋਈਏ। ਪਰਮੇਸ਼ਰ ਸਾਨੂੰ ਇੰਨਾ ਹਿੰਮਤ, ਬਲ, ਤਾਕਤ ਦੇਣ ਕਿ ਅਸੀਂ ਦੂਸਰਿਆਂ ਨੂੰ ਵਚਨ ਸੁਣਾ ਸਕੀਏ। ਤੋ ਆਓ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਖੁਦਾ, ਤੁਹਾਡਾ ਧੰਨਵਾਦ ਕਰਦੇ ਹਾਂ। ਸਮਰਥੀ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਤੁਹਾਡੇ ਨਾਮ ਦੀ ਮਹਿਮਾ ਵਡਿਆਈ ਕਰਦੇ ਪਰਮੇਸ਼ਰ ਜੀ, ਧੰਨਵਾਦ ਕਰਦੇ ਖੁਦਾਵੰਦ ਜੀ। ਅੱਜ ਦੁਪਹਿਰ ਦੀ ਹਜ਼ੂਰੀ ਦੇ ਲਈ ਖੁਦਾ, ਜੋ ਤੁਸੀਂ ਸਾਨੂੰ ਦੁਪਹਿਰ ਦੇ ਸਮੇਂ ਤੱਕ ਸੰਭਾਲ ਕੇ ਰੱਖਿਆ, ਪਰਮੇਸ਼ਰ ਜੀ ਤੁਹਾਡਾ ਧੰਨਵਾਦ ਕਰਦੇ ਹਾਂ। ਧੰਨਵਾਦ ਕਰਦੇ ਮਹਾਨ ਪਰਮੇਸ਼ਰ ਜੀ ਕਿ ਤੁਸੀਂ ਸਾਨੂੰ ਦੁਪਹਿਰ ਦੇ ਸਮੇਂ ਸਵਰਗੀ ਮੰਨੇ ਦੇ ਨਾਲ ਰਚਾਇਆ। ਖੁਦਾਵੰਦ ਜੀ, ਅੱਜ ਦੇ ਵਚਨ ਦੇ ਵਿੱਚ ਤੁਸੀਂ ਕਿਹਾ ਕਿ ਅਗਰ ਮੈਂ ਇਸ ਨਾ ਧਰਤੀ ਤੇ ਆਇਆ ਹੁੰਦਾ ਤੇ ਪ੍ਰਭੂ ਜੀ ਤੁਸੀਂ ਕਿਹਾ ਕਿ ਤੁਸੀਂ ਪਾਪੀ ਨਹੀਂ ਠਹਿਰਨਾ ਸੀਗਾ, ਪਰ ਪਰਮੇਸ਼ਰ ਕਹਿੰਦੇ ਹੁਣ ਮੈਂ ਤੁਹਾਨੂੰ ਵਚਨ ਦੀਆਂ ਸਾਰੀਆਂ ਗੱਲਾਂ ਦੱਸੀਆਂ, ਬੁਰਾਈ ਦੇ ਬਾਰੇ 'ਚ ਸਭ ਕੁਛ ਸੁਣਾਇਆ, ਦੱਸਿਆ, ਮੈਂ ਕਹਿੰਦੇ ਤੁਹਾਡੇ ਨਾਲ ਗੱਲ ਕੀਤੀ ਤੇ ਪਰਮੇਸ਼ਰ ਕਹਿੰਦੇ ਹੁਣ ਤੁਸੀਂ ਆਪਣੇ ਪਾਪਾਂ ਤੋਂ ਜਿਹੜੇ ਆ ਉਹ ਬਚ ਨਹੀਂ ਸਕਦੇ ਜਾਂ ਤੁਸੀਂ ਆਪਣੇ ਪਾਪਾਂ ਤੋਂ ਜਿਹੜਾ ਆ ਉਹ ਦੋਸ਼ੀ ਠਹਿਰੋਗੇ ਅਗਰ ਤੁਸੀਂ ਪਰਮੇਸ਼ਰ ਦੇ ਵਚਨ ਨੂੰ ਨਹੀਂ ਮੰਨੋਗੇ। ਤਾਂ ਪਰਮੇਸ਼ਰ ਜੀ, ਤੁਸੀਂ ਸਾਡੇ ਜ਼ਿੰਦਗੀ ਦੇ ਵਿੱਚ ਵਚਨ ਭੇਜਿਆ ਖੁਦਾ, ਤੁਸੀਂ ਸਾਨੂੰ ਜਾਣੂ ਕਰਵਾਇਆ ਕਿ ਅਸੀਂ ਪਾਪੀ ਹਾਂ, ਗੁਨਹਗਾਰ ਹਾਂ, ਸਾਡੇ ਜੀਵਨ ਦੇ ਵਿੱਚ ਬਹੁਤ ਸਾਰਾ ਪਾਪ ਸੀਗਾ ਖੁਦਾ। ਪ੍ਰਭੂ ਜੀ ਤੁਸੀਂ ਆਪਣਾ ਵਚਨ ਭੇਜ ਕੇ ਸਾਨੂੰ ਪ੍ਰਭੂ ਜੀ ਪਾਪੀਆਂ ਤੋਂ ਧਰਮੀ ਬਣਾਇਆ। ਖੁਦਾਵੰਦ ਜੀ ਤੁਸੀਂ ਸਾਨੂੰ ਧਰਮ ਦੇ ਰਾਹ 'ਤੇ ਚਲਾਇਆ। ਪਰਮੇਸ਼ਰ ਜੀ ਤੁਹਾਡਾ ਧੰਨਵਾਦ ਕਰਦੇ ਖੁਦਾ। ਜਿੰਨੇ ਵੀ ਭੈਣ ਭਰਾ ਪਰਮੇਸ਼ਰ ਜੀ ਅੱਜ ਦੇ ਵਚਨ ਨੂੰ ਸੁਣਿਆ ਹੈ, ਰਿਸੀਵ ਕੀਤਾ ਹੈ ਖੁਦਾ, ਅੱਜ ਉਹਨਾਂ ਜ਼ਿੰਦਗੀਆਂ ਦੇ ਵਿੱਚ ਪ੍ਰਭੂ ਜੀ ਅਗਰ ਕੋਈ ਪਾਪ, ਗੁਨਾਹ, ਵੈਰ, ਵਿਰੋਧ ਹੈ ਮੇਰੇ ਮਹਾਨ ਖੁਦਾ, ਅੱਜ ਦੇ ਵਚਨ ਦੇ ਦੁਆਰਾ ਪਰਮੇਸ਼ਰ ਜੀ ਤੁਸੀਂ ਉਹਨਾਂ ਦੀਆਂ ਜ਼ਿੰਦਗੀਆਂ ਨੂੰ ਸ਼ੁੱਧ ਤੇ ਸਾਫ਼ ਕਰੋ ਖੁਦਾ, ਤਾਂ ਕਿ ਪ੍ਰਭੂ ਜੀ ਉਹ ਨਿਆਂ ਦੇ ਦਿਨਾਂ ਦੇ ਵਿੱਚ ਪ੍ਰਭੂ ਜੀ ਧਰਮੀ ਠਹਿਰਾਏ ਜਾਣ, ਨਾ ਕਿ ਦੋਸ਼ੀ ਠਹਿਰਾਏ ਜਾਣ। ਮੇਰੇ ਖੁਦਾ, ਅਸੀਂ ਤੁਹਾਡੇ ਪ੍ਰਭੂ ਜੀ ਨਿਆਂ ਦੇ ਦਿਨਾਂ ਦੇ ਵਿੱਚ ਖੜ੍ਹੇ ਹੋਣ ਯੋਗ ਹੋ ਜਾਈਏ ਖੁਦਾਵੰਦ ਜੀ। ਪ੍ਰਭੂ ਜੀ ਅਸੀਂ ਤੁਹਾਡੇ ਪਰਮੇਸ਼ਵਰ ਜੀ ਹਜ਼ੂਰੀ ਦੇ ਵਿੱਚ ਖੁਦਾਵੰਦ ਜੀ ਹਰ ਵੇਲੇ ਪ੍ਰਭੂ ਜੀ ਨਿਰਦੋਸ਼ ਠਹਿਰੀਏ ਮੇਰੇ ਖੁਦਾ, ਨਿਸ਼ਕਪਟ ਠਹਿਰੀਏ ਮੇਰੇ ਮਹਾਨ ਖੁਦਾਵੰਦ ਜੀ। ਸਾਡੇ ਵਿੱਚ ਕੋਈ ਵੀ ਕਪਟ ਨਾ ਹੋਵੇ, ਸਾਡੇ 'ਚ ਕੋਈ ਵੀ ਈਰਖਾ, ਕੋਈ ਵੈਰ ਵਿਰੋਧ, ਕੋਈ ਕਿਸੇ ਤਰ੍ਹਾਂ ਦਾ ਪਰਮੇਸ਼ਵਰ ਜੀ ਵਲ ਛਲ ਨਾ ਹੋਵੇ ਖੁਦਾ, ਜਿਸ ਦੇ ਕਾਰਨ ਖੁਦਾਵੰਦ ਜੀ ਅਸੀਂ ਦੋਸ਼ੀ ਠਹਿਰਾਏ ਜਾਈਏ। ਸਮਰਥੀਏ ਪਰਮੇਸ਼ਵਰ ਜੀ, ਤੁਸੀਂ ਸਾਨੂੰ ਪਵਿੱਤਰ ਕੀਤਾ ਹੈ ਖੁਦਾ, ਤੁਹਾਡਾ ਧੰਨਵਾਦ ਕਰਦੇ ਹਾਂ। ਇਹਨਾਂ ਸਾਰੇ ਭੈਣਾਂ ਭਰਾਵਾਂ ਦੀ ਜ਼ਿੰਦਗੀ 'ਚ ਵੀ ਪਰਮੇਸ਼ਵਰ ਜੀ ਤੁਹਾਡਾ ਵਚਨ ਕੰਮ ਕਰੇ ਪ੍ਰਭੂ ਜੀ, ਇਹ ਪਵਿੱਤਰਤਾ ਦੇ ਵਿੱਚ ਚੱਲਣ ਖੁਦਾਵੰਦ ਜੀ। ਔਰ ਅੱਜ ਦਾ ਇਹ ਵਚਨ ਸਾਡੇ ਸਾਰੇ ਹੀ ਭੈਣਾਂ ਭਰਾਵਾਂ ਦੇ ਦਿਲਾਂ ਦੀਆਂ ਤਖਤੀਆਂ ਤੇ ਲਿਖਿਆ ਜਾਵੇ ਖੁਦਾ। ਵੈਰੀ ਦੀ ਕੋਈ ਵੀ ਸ਼ਕਤੀ ਇਹਨਾਂ ਵਚਨਾਂ ਨੂੰ ਸਾਡੇ ਹਿਰਦਿਆਂ ਤੋਂ ਛੁਡਾਣੇ ਨਾ ਪਾਏ ਖੁਦਾਵੰਦ ਜੀ। ਪ੍ਰਭੂ ਜੀ, ਇਹ ਵਚਨ ਸਾਡੀ ਜ਼ਿੰਦਗੀਆਂ 'ਚ ਬਹੁਤ ਸਾਰਾ ਫਲ ਲੈ ਕੇ ਆਉਣ ਖੁਦਾ, ਤਾਂ ਕਿ ਪ੍ਰਭੂ ਜੀ ਅਸੀਂ ਤੁਹਾਡੀ ਹਜ਼ੂਰੀ ਦੇ ਵਿੱਚ ਪ੍ਰਭੂ ਜੀ ਖੜੇ ਰਹਿ ਸਕੀਏ ਮੇਰੇ ਮਹਾਨ ਪਰਮੇਸ਼ਰ ਜੀ। ਔਰ ਸੱਚਮੁੱਚ ਖੁਦਾਵੰਦ ਜੀ ਦਇਆ ਕਰਨਾ, ਕਿਰਪਾ ਕਰਨਾ ਮਹਾਨ ਖੁਦਾਵੰਦ ਜੀ। ਧੰਨਵਾਦ ਕਰਦੇ ਪਰਮੇਸ਼ਰ ਜੀ, ਜਿੰਨੇ ਵੀ ਭੈਣਾਂ ਭਰਾਵਾਂ ਨੇ ਅੱਜ ਦੇ ਵਚਨ ਨੂੰ ਸੁਣਿਆ, ਪ੍ਰਾਰਥਨਾ ਨੂੰ ਸੁਣਿਆ ਖੁਦਾ, ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਪ੍ਰਭੂ ਜੀ ਤੁਹਾਡੀਆਂ ਆਸ਼ੀਸ਼ਾਂ ਬਰਕਤਾਂ ਹੁਣ ਤੋਂ ਲੈ ਕੇ ਸਦਾ ਤੱਕ ਬਣੀਆਂ ਰਹਿਣ ਖੁਦਾ। ਇਹਨਾਂ ਸਾਰੇ ਹੀ ਘਰਾਂ ਪਰਿਵਾਰਾਂ ਦੇ ਲਈ ਪਰਮੇਸ਼ਰ ਜੀ ਮੈਂ ਆਸ਼ੀਸ਼, ਬਰਕਤ, ਦਇਆ, ਭਲਾਈ ਪ੍ਰਭੂ ਜੀ ਹੁਣ ਤੋਂ ਲੈ ਕੇ ਸਦਾ ਤੱਕ ਹਮੇਸ਼ਾ ਦੇ ਲਈ ਇਹਨਾਂ ਜ਼ਿੰਦਗੀਆਂ ਦੇ ਲਈ ਮੰਗਦੀ ਹਾਂ। ਔਰ ਤੁਹਾਡੇ ਪਰਮੇਸ਼ਰ ਜੀ ਸਵਰਗੀ ਦੂਤਾਂ ਦੀ ਵਾੜ ਇਹਨਾਂ ਘਰਾਂ ਪਰਿਵਾਰਾਂ ਦੇ ਇਰਦ ਗਿਰਦ ਲਾਉਂਦੇ ਹੋਏ ਖੁਦਾਵੰਦ ਜੀ, ਪਰਮੇਸ਼ਰ ਜੀ ਅੱਜ ਦੇ ਸਾਰੇ ਸਮੇਂ ਨੂੰ ਖੁਦਾ, ਆਉਣ ਵਾਲੇ ਸਾਰੇ ਸਮੇਂ ਨੂੰ ਤੁਹਾਡੇ ਪਾਕ ਪਵਿੱਤਰ ਹੱਥਾਂ 'ਚ ਸੌਂਪਦੇ ਹੋਏ ਸਾਰੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੰਗਦੇ ਹਾਂ। Amen, amen, amen.
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ 6280896731 ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। Prayer line number ਤੇ ਕਾਲ ਕਰਨ ਦਾ ਸਮਾਂ ਸਵੇਰੇ 8 ਤੋਂ ਸ਼ਾਮ 8 ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ 8 ਤੋਂ ਪਹਿਲਾਂ ਅਤੇ ਸ਼ਾਮ 8 ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।